ਹੋਰ ਕੀ, ਖੋਆ ਅੱਜ ਸਾਨੂੰ ਮਹਿੰਗਾ ਪੈ ਗਿਆ ਕਰਨਾ ਨੂੰ, ਹੱਥ ਲਵਾ ਤੇ ਖੋਏ ਨੇ ਤਾਂ ਅੱਜ।
ਉੱਤੋਂ ਹਵਾ ਹੀ ਚੱਲਦੀ ਸੀਗੀ।
ਉਹ ਹਵਾ। ਮਾਸੀ ਨੂੰ ਫੋਨ ਕਰਦੇ ਆ ਵੀ ਆ ਜਾ ਭਾਈ, ਖੋਆ ਬਣਿਆ ਪਿਆ। ਪਿੱਛੇ ਗਾਣੇ ਚੱਲੀ ਜਾਂਦੇ।
ਕੱਟ ਦਾਂਗੇ।
ਭਤੀਜਾ ਤਾਂ ਮੇਰਾ ਆ ਕੇ ਖਾ ਗਿਆ। ਉਹ ਪਹਿਲਾਂ ਬਣਾਈਆਂ ਸੀ ਨਾ ਆਪਾਂ।
ਹਾਂ।
ਪਹਿਲਾਂ ਪਹਿਲਾਂ ਵੀ ਬਣਾਈਆਂ ਸੀ ਅਸੀਂ, ਉਹ 'ਚ ਪਹਿਲਾਂ ਪਾਇਆ ਸੀ ਡਰਾਈ ਫਰੂਟ ਵਾਹਵਾ ਕੁਛ, ਬਦਾਮ ਬਦੂਮ। ਹਾਂਜੀ, ਨਮਸਤੇ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੁਸੀਂ ਕਿਵੇਂ ਹੋ? ਅਸੀਂ ਸਾਰੇ ਠੀਕ ਆ, ਤੁਸੀਂ ਵੀ ਠੀਕ ਹੋਵੋਗੇ ਰੱਬ ਦੀ ਕਿਰਪਾ ਨਾਲ। ਤੇ ਅੱਜ ਆਪਾਂ ਕੱਢਣ ਲੱਗੇ ਹਾਂ ਖੋਆ, ਤੇ ਆਪਾਂ ਰਲਿਆ ਮਿਲਿਆ ਹੀ ਕੱਢਣਾ, ਮੱਝ ਦਾ ਵੀ ਗਾਂ ਦਾ ਵੀ ਦੁੱਧ ਵੀ, ਕਿਉਂ ਆਪਣੇ ਦੋਨੇ ਮਿਕਸ ਹੀ ਆ। ਤੇ ਪਹਿਲਾਂ ਆਪਾਂ ਚਾਰ ਕਿੱਲੋ ਪਾਉਂਦੇ ਆ ਮੱਝ ਦਾ ਦੁੱਧ।
ਕਿੰਨੇ ਕਿੱਲੋ ਅੰਮੀ ਇਹ?
ਇਹ ਚਾਰ ਕਿੱਲੋ ਮੱਝ ਦਾ।
ਠੀਕ ਆ। ਮਿਕਸ ਹੀ ਆ ਦੁੱਧ?
ਨਹੀਂ, ਇਹ ਗਾਂ ਦਾ, ਗਾਂ ਦਾ, ਗਾਂ ਦਾ।
ਠੀਕ ਆ।
ਆਹ ਮੱਝ ਦਾ ਦੁੱਧ ਚਾਰ ਕਿੱਲੋ। ਇਹਦੇ ਚ ਹੈਗਾ ਡੇਢ ਕੁ ਕਿੱਲੋ ਮੱਝ ਦਾ। ਇਹ ਤਕਰੀਬਨ ਹੈਗਾ ਨੌ, ਸਾਢੇ ਕੁ ਨੌ ਕਿੱਲੋ ਦੁੱਧ ਆ।
ਓਕੇ।
ਨੌ, ਸਾਢੇ ਕੁ ਨੌ ਕਿੱਲੋ ਦੁੱਧ ਦਾ ਆਪਾਂ ਖੋਆ ਕੱਢਾਂਗੇ ਹੁਣ। ਹਜੇ ਤਾਂ ਹਿਲਾਉਣ ਦੀ ਲੋੜ ਨਹੀਂ, ਹਜੇ ਤਾਂ ਉਬਾਲਾ ਆਉਣ ਦੋ। ਆਪਾਂ ਥੱਲੇ ਅੱਗ ਕਰਦੇ ਹਾਂ।
ਅੱਗ ਦਾ ਕਿੰਨੀ ਕੁ ਰੱਖਣੀ ਆ ਅੰਮੀ?
ਅੱਗ ਵਾਹਵਾ ਤੇਜ਼ ਹੀ ਰੱਖਣੀ ਆ ਹਜੇ।
ਠੀਕ ਆ। ਖੋਏ ਥੱਲੇ ਅੱਗ ਜ਼ਿਆਦਾ ਚਾਹੀਦੀ ਹੁੰਦੀ ਆ ਤੇ ਉਹਦੇ ਲਈ ਆਪਾਂ ਬਾਲਣ ਲੈਣ ਲੈ ਕੇ ਜਾਣਾ, ਲੱਕੜਾਂ ਲੈ ਜਾਂਦੀ ਆ ਚਾਰ ਪੰਜ ਟੰਮੇ ਟੰਬੇ।
ਬਸ ਇਹਨੂੰ ਥੱਲੇ ਨਹੀਂ ਲੱਗਣ ਦੇਣਾ, ਹਿਲਾਈ ਜਾਣਾ, ਹਿਲਾਈ ਜਾਣਾ, ਰੁਕਣਾ ਨਹੀਂ। ਜੇ ਥੱਲੇ ਲੱਗ ਗਿਆ ਬਸ ਫਿਰ ਗਿਆ।
ਬਾਲਣ ਆਪਾਂ ਲਾਤਾ।
ਹਾਂ, ਕੋਲੇ ਥੋੜਾ ਜਿਹਾ ਪਾਣੀ ਰੱਖਿਆ ਵੀ ਜੇ ਉਬਾਲਾ ਮਤਲਬ ਆ ਜਾਵੇ, ਉਬਾਲਾ ਤਾਂ ਤੱਕ ਆ ਜਾਵੇ, ਫਿਰ ਪਾਣੀ ਦਾ ਛਿੱਟਾ ਮਾਰ ਦੇ।
ਅੱਗ ਜ਼ਿਆਦਾ ਚਾਹੀਦੀ ਆ।
ਆਪਣਾ ਇੱਥੇ ਕੁ ਮਾੜਾ ਜਿਹਾ ਸੇਕ ਵੱਧ ਸੀ, ਇੱਥੇ ਲੱਗ ਗਿਆ ਲੱਗਦਾ ਨਾਲ। ਆਪਾਂ ਕੜਛਾ ਮਾਰਿਆ ਨਹੀਂ। ਤੇ ਅੱਜ ਆਪਾਂ ਆਥਣੇ ਗੁਰਦੁਆਰੇ ਵੀ ਜਾਣਾ, ਗੁਰਦੁਆਰੇ ਪ੍ਰੋਗਰਾਮ ਆ। ਪਹਿਲਾਂ ਤਾਂ ਕੀਰਤਨ ਹੋਊਗਾ, ਫਿਰ ਜਵਾਕਾਂ ਤੋਂ, ਸੰਗਤ ਤੋਂ, ਸਾਰਿਆਂ ਤੋਂ ਬਵੰ ਬਾਹਠ ਸਵਾਲ ਨੇ ਜਿਨ ਜਿਨ੍ਹਾਂ ਚ ਕੁਆਂਸਰ ਕੁਆਂਸਰ ਆਨਸਰ ਪੁੱਛੇ ਜਾਣਗੇ ਵੀ ਫਿਰ ਜਿਹੜਾ ਸਹੀ ਜਵਾਬ ਦਊ ਉਹਨਾਂ ਨੂੰ ਇਨਾਮ ਵੀ ਦੇਣਗੇ। ਅਸੀਂ ਆਪਾਂ ਤੁਹਾਨੂੰ ਦਿਖਾਵਾਂਗੇ ਸ਼ਾਮ ਨੂੰ, ਗੁਰਦੁਆਰੇ ਚੱਲਾਂਗੇ ਨਾਲੇ।
ਦੇਖਦੇ ਆਪਾਂ ਵੀ ਕੋਈ ਇਨਾਮ ਜਿੱਤ ਕੇ ਲਿਆਉਂਦੇ ਆ। ਜੇ ਆਪਾਂ ਇਨਾਮ ਜਿੱਤ ਕੇ ਲਿਆਂਦੇ ਫਿਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਕੋਸ਼ਿਸ਼ ਤਾਂ ਪੂਰੀ ਆ। ਉਹ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਰਿਲੇਟਡ ਸਾਰੇ ਜੀਵਨੀ 'ਚ ਵੀ ਲੈ ਕੇ ਸਵਾਲ ਆ ਉਹਦੇ 'ਚ, ਛੋਟੇ ਛੋਟੇ ਸਵਾਲ ਆ, ਜਿਵੇਂ ਪੰਜ ਪਿਆਰਿਆਂ ਦੇ ਜਨਮ ਸਥਾਨ ਤੇ ਜੋਤੀ ਜੋਤ ਦਾ, ਲੜਾਈਆਂ ਜੰਗਾਂ ਹੋਈਆਂ, ਇੱਦਾਂ ਦੇ ਛੋਟੇ ਛੋਟੇ ਸਵਾਲ ਆ ਜਿਹੜੇ ਸੰਗਤ ਤੋਂ ਪੁੱਛੇ ਜਾਣਗੇ।
ਤੇ ਏਜ ਕਿੰਨੀ ਆ ਮੰਮੀ?
ਇਹਦੀ ਏਜ ਤਾਂ ਕੋਈ ਨਹੀਂ, ਬੱਚਿਆਂ ਦੇ ਬੱਚਿਆਂ ਤੋਂ ਵੀ ਪੁੱਛੇ ਜਾਣਗੇ, ਜੇ ਬੱਚਿਆਂ ਨੂੰ ਨਹੀਂ ਪਤਾ ਸੰਗਤ ਤੋਂ ਪੁੱਛੇ ਜਾਣਗੇ ਸਵਾਲ।
ਇੱਥੇ ਦਾ ਤਰੀਕਾ ਕਿੰਨੇ ਫਨੀ ਵੇ 'ਚ ਬੈਠੀ ਆ ਇਹ। ਹੈਨੂ ਕੀ ਹੋਇਆ ਪੁੱਤ?
ਇਹ ਸੌਖੀ ਰਹਿੰਦੀ,
ਹੈਂ, ਐਂ ਬੈਠੀ ਆ
ਰੁੱਸੀ ਵੀ ਹੈ।
ਜਿਵੇਂ ਇਨਸਾਨ ਨਹੀਂ ਬਹਿੰਦੇ ਹੁੰਦੇ, ਉਵੇਂ ਬਹਿੰਦੀ ਜਮਾਂ ਇਹ, ਪੂਰਾ ਭਾਰ ਸੱਟ ਕੇ। ਓਏ ਹੈਨੂ,
ਆਪਾਂ ਨੂੰ ਹੋ ਗਿਆ ਡੇਢ ਘੰਟਾ ਕਰਦਿਆਂ ਨੂੰ, ਖੁਰਚਣਾ ਮਾਰਦਿਆਂ ਨੂੰ। ਖੋਆ ਕੱਢਣਾ ਬਈ ਸੌਖੀ ਗੱਲ ਨਹੀਂ, ਬਹੁਤ ਔਖਾ।
ਦੁੱਧ ਦੀ ਕੁਆਂਟੀਟੀ ਦੇਖੋ ਕਿੰਨੀ ਸੀ ਤੇ ਕਿੰਨੀ ਹੋ ਗਈ।
ਹਾਂ, ਘੱਟ ਗਈ, ਘੱਟ ਗਈ।
ਫਿਲਹਾਲ ਅੱਖਾਂ ਦਾ ਤਾਂ ਪਤਾ ਲੱਗ ਹੀ ਗਿਆ ਹੁਣ, ਧੂੰਆਂ ਹੀ ਇੰਨਾ ਹੁੰਦਾ।
ਹਵਾ ਬਹੁਤ ਚੱਲਦੀ ਅੱਜ, ਕੀ ਕਰੀਏ। ਮੈਂ ਤਾਂ ਕਿਹਾ ਨਾਲ ਸੇਕ ਲੈਂਦੇ ਹਾਂ, ਨਾਲ ਖੋਆ ਮਾਰ ਲੈਂਦੇ ਹਾਂ, ਪਰ ਹਵਾ ਹੀ ਬਹੁਤ ਚੱਲਦੀ ਅੱਜ, ਬਹੁਤ ਜ਼ਿਆਦਾ, ਅੱਖਾਂ 'ਚ ਧੂੰਆਂ ਪਈ ਜਾਂਦਾ।
ਹਾਂ, ਹਵਾ ਵੀ ਬਹੁਤ। ਹਾਂ, ਤੇ ਇਧਰੋਂ ਮੈਂ ਇੱਕ ਪਤੰਗ ਵੀ ਲੁੱਟ ਲਿਆ ਵਾ। ਦੇਖੋ, ਸਾਡੇ ਘਰੇ ਜਮਾਂ ਕੋਠੇ ਤੇ ਆ ਕੇ ਡਿੱਗਿਆ ਪਤੰਗ,
ਅੱਜ ਤਾਂ ਹਵਾ ਬਹੁਤ ਚੱਲਦੀ ਸੀ, ਧੂੰਆਂ ਨੇ ਤਾਂ ਬੁਰਾ ਹਾਲ ਕਰਾਤਾ। ਹੋਰ ਕੀ, ਖੋਆ ਅੱਜ ਸਾਨੂੰ ਮਹਿੰਗਾ ਪੈ ਗਿਆ, ਕੰਨਾਂ ਨੂੰ ਹੱਥ ਲਵਾ ਤੇ ਖੋਏ ਨੇ ਤਾਂ ਅੱਜ।
ਉੱਤੋਂ ਹਵਾ ਹੀ ਚੱਲਦੀ ਸੀਗੀ।
ਉਹ ਹਵਾ ਇੰਨੀ ਚੱਲਦੀ ਆ।
ਹਾਏ, ਬਸ ਹੁਣ ਤਿਆਰ ਹੀ ਆ ਬਣ ਕੇ।
ਬਸ ਹੁਣ ਸਾਢੇ ਨੌ ਕਿੱਲੋ ਸੀਗਾ ਦੁੱਧ,
ਹਾਂ, ਤੇ ਕਿੰਨੇ ਕਿੱਲੋ ਬਣ ਗਿਆ ਇਹ?
ਹਜੇ ਤਾਂ ਬਣਨਾ, ਹਜੇ ਤਾਂ ਹੋਰ ਹੋਊਗਾ ਤਾਂ।
ਕਿੰਨਾ, ਦੋ ਕਿੱਲੋ ਬਣ ਜੂ? ਦੋ ਢਾਈ ਕਿੱਲੋ?
ਹਾਂ, ਦੋ ਢਾਈ ਕਿੱਲੋ ਬਣ ਜੂਗਾ ਆਰਾਮ ਨਾਲ।
ਕਿੰਨੀ ਕੁਆਂਟੀਟੀ ਚ ਪਾਉਣੀ ਆ?
ਇਹ ਜੇ ਆਪਦੀ ਮਰਜ਼ੀ ਹੈ, ਜੇ ਜਿਹਨਾਂ ਨੂੰ ਜ਼ਿਆਦਾ ਪਸੰਦ ਆ ਜ਼ਿਆਦਾ ਪਾ ਲੈਣ, ਘੱਟ ਆ ਲੈਣ। ਆਪਾਂ ਆਟਾ ਆਟਾ ਭੁੰਨਣਾ ਆਪਣਾ ਇੰਨਾ ਵਾ ਤੇ ਆਪਣੀ ਇੰਨੀ ਖੰਡ ਪੈ ਹੀ ਜਾਣੀ ਬਸ।
ਟੂ ਮੱਚ ਆ।
ਹਾਂ, ਫਿਰ ਆਪਾਂ ਆਟੇ 'ਚ ਨਾ ਨਾ ਪਾਵਾਂਗੇ, ਬਸ ਇਹਦੇ 'ਚ ਹੀ ਪੈ ਜਾਣੀ।
ਹਾਂ, ਇਹ ਚ ਖੁਰ ਵੀ ਜਾਊ ਨਾਲੇ ਵਧੀਆ।
ਫਿਰ ਬਸ ਇਕੱਲਾ ਆਟਾ, ਹਾਂ, ਨਾਲੇ ਫਿਰ ਆਪਾਂ ਨੂੰ ਪੀਸਣ ਦੀ ਲੋੜ ਨਹੀਂ,
ਹੂੰ,
ਫਿਰ ਉਹਦੇ 'ਚ ਉਹ ਹੋ ਜੂ, ਨਾਲੇ ਆਪਣੀ ਖੰਡ ਖੁਰ ਜਾਣੀ।
ਦੀਦੀ ਦੇਖੋ, ਦੁੱਧ ਕਿੰਨਾ ਜ਼ਿਆਦਾ ਸੀ, ਹੁਣ ਕਿੰਨਾ ਕੁ ਰਹਿ ਗਿਆ।
ਮੈਂ ਪਰਾਂਤ ਲਿਆ ਕੇ ਕੱਢਦੀ ਹਾਂ ਇਹਦੇ 'ਚ।
ਸਹੀ ਤਰੀਕੇ ਨਾਲ ਖੁਰਚ ਖੁਰਚ ਕੇ ਸਾਰਾ ਖੋਆ ਸਾਫ਼ ਕਰਤੀ ਤੇ ਹੁਣ ਆਪਾਂ ਇਹਦੇ 'ਚ ਭੁੰਨਾਂਗੇ ਆਟਾ।
ਅਲੱਗ ਥੋੜੀ ਜਿਹੀ ਮਚਾ ਲਾ, ਘੱਟ ਹੀ ਰੱਖਣੀ ਹੈ।
ਅੱਗ ਮਚਾ ਲਈਏ, ਫਿਰ ਤੁਹਾਨੂੰ ਦਿਖਾਉਂਦੀ ਆ।
ਮੈਨੂੰ ਆਟਾ ਜ਼ਿਆਦਾ ਲੱਗਦਾ, ਤੂੰ ਕਹਿੰਦੀ ਆਟਾ ਥੋੜਾ। ਹੈਂ? ਉਹ ਛੋਟਾ ਬਣਾਈ ਪ੍ਰੀਤ ਚੱਲ, ਉਹ ਛੋਟਾ ਖੁਰਚਣਾ, ਉਹ ਵੱਡਾ। ਆਟਾ ਕੱਢ। ਦੇਖੋ ਹੁਣ ਆਟਾ ਪਹਿਲਾਂ ਚਿੱਟਾ ਸੀਗਾ, ਹੁਣ ਭੁੰਨਿਆ ਗਿਆ ਸਾਰਾ, ਹਨਾ? ਤੇ ਹਾਂ, ਪਰ ਹੈ ਠੀਕ ਆ ਬਸ, ਬਾਹਲਾ ਕਾਲਾ ਵੀ ਨਹੀਂ, ਫਿਰ ਕੌੜੀਆਂ ਕੌੜੀਆਂ ਜਿਹੀ ਲੱਗਣਗੀਆਂ।
ਵੀਡੀਓ 'ਚ ਹਜੇ ਲਾਈਟ ਦੀ ਨਾ ਵਾ, ਪਰ ਹੈ ਬਰਾਊਨ ਆ।
ਇੰਨਾ ਕੁ ਠੀਕ ਆ।
ਤੇ ਆਪਾਂ ਇਹਦੇ 'ਚ ਤਾਂ ਨਹੀਂ ਕੁਛ ਪਾਇਆ, ਪਹਿਲਾਂ ਗਜਰੇਲੇ 'ਚ ਵੀ ਬਹੁਤ ਕੁਛ ਪਾਇਆ ਹੋਇਆ ਵਾ ਤੇ ਖੋਏ 'ਚ ਪੰਜੀਰੀ ਬਣਾ ਕੇ ਦਿੱਤੀ ਸੀ ਇਹਨੂੰ, ਉਹਨਾਂ 'ਚ ਵੀ ਬਹੁਤ ਕੁਛ ਪਾਇਆ ਹੋਇਆ ਵਾ। ਤੇ ਤਾਂ ਕਰਕੇ ਕਹਿੰਦੀ ਮੰਮੀ ਵੀ ਇੱਕ ਚੀਜ਼ ਤਾਂ ਸਿੰਪਲ ਰੱਖ, ਫਿਰ ਇਹ 'ਚ ਤਾਂ ਇਕੱਲਾ ਆਟਾ ਭੁੰਨ ਕੇ ਬਸ ਖੋਆ ਪਾਉਣਾ, ਹੋਰ ਕੁਛ ਨਹੀਂ ਪਾਉਣਾ। ਖੰਡ ਪਾ ਖੰਡ ਆਪਾਂ ਉਹਦੇ 'ਚ ਪਹਿਲਾਂ ਹੀ ਰਲਾਤੀ ਸੀਗੀ।
ਉਹ ਇੰਨਾ ਕੁ ਬਣਿਆ ਵਾ,
ਰਲਾ ਦਈਏ ਹੁਣ ਬਸ।
ਲਾ ਦੋ ਬਸ, ਬਹੁਤ ਆ।
ਆਪਾਂ ਆਟਾ ਥੋੜ੍ਹਾ ਜਿਹਾ ਕੱਢ ਲੈਂਦੇ ਹਾਂ, ਜੇ ਆਪਾਂ ਨੂੰ ਲੱਗਿਆ ਵੀ ਆਟਾ ਹੋਰ ਪਾਉਣਾ ਫਿਰ ਆਪਾਂ ਹੋਰ ਪਾ ਲਾਂਗੇ, ਨਹੀਂ ਤਾਂ ਫਿਰ ਇਹ ਕਿਸੇ ਹੋਰ ਕੰਮ ਆ ਜੂ। ਬਾਹਲਾ ਆਟਾ ਵੀ ਕੀ ਖਾਣਾ ਹਨਾ। ਚੱਲ ਹੁਣ ਪਾ ਖੋਆ ਪ੍ਰੀਤ,
ਸਾਰਾ ਪਾ ਇੱਕਦਮ ਹੀ ਕਿ ਹੌਲੀ ਹੌਲੀ ਕਰਕੇ?
ਨਾ ਥੋੜਾ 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 ਕਰਕੇ ਪਾਈ,
ਕੜਛੀ ਨਾ ਨਹੀਂ ਹਿਲਾਉਣਾ।
ਪਾ ਦੇ ਥੋੜ੍ਹਾ ਜਿਹਾ।
ਹੁਣ ਟਾਈਮ ਜ਼ਿਆਦਾ ਲੱਗ ਜੂਗਾ ਤੇ ਮੈਂ ਟਾਈਮ ਲੈਪ ਤੇ ਲਾ ਕੇ ਤੁਹਾਨੂੰ ਛੇਤੀ ਛੇਤੀ ਦਿਖਾਉਂਦੀ ਆ।
ਪਿੱਛੇ ਗਾਣੇ ਚੱਲੀ ਜਾਂਦੇ।
ਕੱਟਣਾ ਹੈ ਤਾਂ।
ਜਦੋਂ ਦੇ ਆਪਾਂ ਰੋਟੀ ਲੱਗੇ ਹਨਾ, ਉਦੋਂ ਉਦੋਂ ਬਾਅਦ ਚ ਦੇਖਣਾ ਹੁਣ ਲੱਗ ਬਹੁਤ ਸਾਰੀ ਦਿਹਾੜੀ ਲੱਗ ਗਈ ਹੈ ਪਿੰਨੀਆਂ ਬਣਾਉਣ ਨੂੰ।
ਹਾਂ,
ਹੁਣ ਜਿਹੜਾ ਖੋਆ ਬਚ ਗਿਆ ਉਹ ਆਪਾਂ ਫਿਰ ਗਜਰੇਲਾ ਬਣਾ ਲਾਂਗੇ ਹਨਾ, ਗਾਜਰਾਂ ਦੀ ਬਣਾਵਾਂਗੇ। ਹੁਣ ਸਾਡੇ ਗਜਰੇਲਾ ਪਿਆ ਹਜੇ। ਹੁਣ ਸਾਡੇ ਖੋਆ ਵੀ ਹੋ ਗਿਆ, ਗਜਰੇਲਾ ਵੀ ਹੋ ਗਿਆ, ਪੰਜੀਰੀ ਵੀ ਹੋ ਗਈ, ਕਿੰਨਾ ਕੁਛ ਖਾਣ ਨੂੰ। ਹੁਣ ਕੋਈ ਰਿਸ਼ਤੇਦਾਰ ਆ ਜਾਣ ਖਾਣ ਵਾਲੇ, ਮਾਸੀ ਨੂੰ ਫੋਨ ਕਰਦੇ ਵੀ ਆ ਜਾ ਭਾਈ, ਖੋਆ ਬਣਿਆ ਪਿਆ।
ਭਤੀਜਾ ਤਾਂ ਮੇਰਾ ਆ ਕੇ ਖਾ ਗਿਆ। ਉਹ ਪਹਿਲਾਂ ਬਣਾਈਆਂ ਸੀ ਨਾ ਆਪਾਂ, ਪਹਿਲਾਂ ਪਹਿਲਾਂ ਵੀ ਬਣਾਈਆਂ ਸੀ ਅਸੀਂ, ਉਹ 'ਚ ਪਹਿਲਾਂ ਪਾਇਆ ਸੀ ਡਰਾਈ ਫਰੂਟ ਵਾਹਵਾ ਕੁਛ, ਬਦਾਮ ਬਦੂਮ ਤੇ।
ਹਾਂ,
ਪਰ ਹੁਣ ਅਸੀਂ ਕਿਸੇ ਦਿਨ ਨਾ, ਇਹਨਾਂ ਨੇ ਸਿੰਪਲ ਖਾਧੀਆਂ ਸੀ, ਇਹ ਕਹਿੰਦੇ ਵੀ ਸਿੰਪਲ ਵਧੀਆ ਲੱਗਦੀਆਂ, ਵੀ ਹੁਣ ਨਾ ਕੁਛ ਪਾਈ ਵੀ, ਵੀ ਐਵੇਂ ਖਾਣ ਨੂੰ ਸਵਾਦ ਲੱਗ।
ਥੱਲੋਂ ਗਰਮ ਆ ਨਾ ਅਜੇ, ਉੱਪਰੋਂ ਠੰਡਾ।
ਹਾਂ, ਆ ਕੜਾਹੀ ਮੋਟੀ ਆ ਨਾ, ਤਾਂ ਕਰਕੇ ਲਾਲ ਹੋ ਗਏ।
ਹੂੰ। ਕਿੰਨੇ ਲਾਲ ਲਾਲ ਆ।
ਹਮ। ਤੁਸੀਂ ਵੀ ਦੱਸਿਓ ਸਾਨੂੰ ਵੀ ਸਾਡਾ ਬਲੌਗ ਤੁਹਾਨੂੰ ਵਧੀਆ ਲੱਗਦਾ ਕਿ ਨਹੀਂ, ਵੀ ਅਸੀਂ ਵੀ ਵਧੀਆ ਤੁਹਾਨੂੰ ਦਿਖਾਉਂਦੇ ਹਾਂ। ਸਾਨੂੰ ਤਾਂ ਭਾਈ ਜਿੰਨਾ ਕੁ ਆਉਂਦਾ ਸੀ ਉਨਾ ਕੁ ਦਿਖਾ ਦਿੰਦੇ ਹਾਂ। ਬਸ ਮਿਲਦੇ ਹਾਂ ਅਗਲੇ ਬਲੌਗ 'ਚ ਕੋਈ ਹੋਰ ਨਵਾਂ ਕੁਛ।
ਇੱਧਰ ਆਪਣੀ ਇੱਕ ਪਲੇਟ ਭਰ ਗਈ ਆ ਤੇ ਦੂਜੀ ਭਰੀ ਭਰੀ ਜਾਂਦੀ ਆ।
ਸੌ ਰੁਪਏ ਕਿਲੋ ਮੂੰਗਫਲੀ ਲੈ ਕੇ ਆਂਦੀ ਆ, ਵਧੀਆ ਸਵਾਦ ਆ, ਖਾ ਕੇ ਦੇਖੀ ਸੀ।
ਲਾਲ ਵਾਲੀ ਹੈ ਨਾ।
ਹਮ, ਬਹੁਤ। ਪਰ ਹੋਰ ਆਪਾਂ ਅਸੀਂ ਡੇਢ ਸੌ ਕਿਲੋ, ਇੱਕ ਸੌ ਅੱਸੀ ਰੁਪਏ ਕਿਲੋ ਦਿੰਦੇ ਆ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਲਈ ਕਿੰਨੇ ਰੁਪਏ ਕਿਲੋ ਦਿੰਦੇ ਆ। ਸਾਨੂੰ ਤਾਂ ਸੌ ਰੁਪਏ ਕਿਲੋ ਬਹੁਤ ਜ਼ਿਆਦਾ ਸਵਾਦ ਆ ਖਾਣ 'ਚ।
ਆਜੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਚਪਨ ਦਾ ਨਾਮ ਕੀ ਸੀ?
ਜਵਾਕ
ਕਿਵੇਂ ਜਵਾਕ ਮੂਹਰੇ ਹੋਈ ਜਾਂਦੇ ਆ ਨਾ ਸਾਰੇ।
ਜਵਾਕਾਂ ਨੇ।
ਬੱਚਿਆਂ ਨੂੰ ਚਾਅ ਵੀ ਹੈ। ਨਾਹਨ ਦੇ ਰਾਜੇ ਦਾ,
ਬਾਬੇ ਨੂੰ ਐ ਲੱਗੇ ਮੈਂ ਹੱਥ ਖੜਾ ਕੀਤਾ।
ਰਾਜੇ ਦਾ ਕੀ ਨਾਮ ਸੀ? ਪਤਾ?
ਅੱਜ ਮੈਂ ਬਹੁਤ ਖੁਸ਼ ਹਾਂ, ਮੈਨੂੰ ਇਨਾਮ ਮਿਲਿਆ, ਉਹ ਵੀ ਗੁਰਦੁਆਰੇ।